ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਬਰਨਾਲਾ ਦੇ ਸਟੇਟ ਅਵਾਰਡੀ ਭੋਲਾ ਸਿੰਘ ਵਿਰਕ ਵੱਲੋਂ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਸੁਖਪਾਲ ਸਿੰਘ ਖਹਿਰਾ ਅਤੇ ਭੋਲਾ ਸਿੰਘ ਵਿਰਕ ਨੇ ਮੌਜੂਦਾ ਆਪ ਸਰਕਾਰ ਦੀਆਂ ਬਦਲਾਖੋਰੀ ਨੀਤੀਆਂ ਬਾਰੇ ਜੰਮ ਕੇ ਭੜਾਸ ਕੱਢੀ। ਉਹਨਾਂ ਕਿਹਾ ਕਿ ਆਪ ਸਰਕਾਰ ਅਤੇ ਉਹਨਾਂ ਦੇ ਮੰਤਰੀਆਂ ਵੱਲੋਂ ਪੱਤਰਕਾਰਾਂ, ਕਾਂਗਰਸੀ ਨੇਤਾਵਾਂ ਅਤੇ ਆਮ ਲੋਕਾਂ ਖਿਲਾਫ ਦਰਜ ਕਰਾਏ ਗਏ ਝੂਠੇ ਪਰਚਿਆਂ ਉੱਪਰ ਬਦਲਾਖੋਰੀ ਖਿਲਾਫ ਉਹਨਾਂ ਦੀ ਸਰਕਾਰ ਸੱਤਾ ਵਿੱਚ ਆਉਣ ਤੇ ਇੱਕ ਟਰੁੱਥ ਕਮਿਸ਼ਨ ਬਣਾ ਕੇ ਇਹਨਾਂ ਝੂਠੇ ਪਰਚਿਆਂ ਨੂੰ ਰੱਦ ਕੀਤਾ ਜਾਵੇਗਾ ਅਤੇ ਬਦਲਾਖੋਰਾਂ ਉੱਪਰ ਕਾਰਵਾਈ ਕੀਤੀ ਜਾਵੇਗੀ। ਆਓ ਇਸ ਸੰਬੰਧੀ ਵੇਖਦੇ ਹਾਂ ਬਰਨਾਲਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਦੀ ਇੱਕ ਖਾਸ ਰਿਪੋਰਟ।
ਖਹਿਰਾ ਸਾਹਿਬ, ਮੈਂ ਮਾੜੀ ਜਿਹੀ ਗੱਲ ਕਰੂੰ ਕਿ ਇੱਕ ਪਰਚਾ ਕਰਾਇਆ ਪੱਤਰਕਾਰ ਤੇ ਰੇਪ ਦਾ, ਲੇਕਿਨ ਸੌਰੀ, ਬਹੁਤ ਭੈਣਾਂ ਬੀਬੀਆਂ ਬੈਠੀਆਂ ਨੇ, ਲੋਕ ਬੈਠੇ ਨੇ, ਮੈਡੀਕਲ ਦੇ ਵਿੱਚ ਹੈ ਕਿ 3 ਸਾਲ ਹੋ ਗਿਆ, ਕੁਝ ਵਾਪਰਿਆ ਹੀ ਨਹੀਂ, ਉਹ ਬੰਦੇ ਦੀ ਜ਼ਮਾਨਤ ਹੋਈ। ਮੈਂ ਕਹਿੰਦਾ ਪੱਤਰਕਾਰ ਮਾੜਾ ਹੋ ਸਕਦਾ, ਐਮਸੀ ਮਾੜਾ ਹੋ ਸਕਦਾ, ਪਰ ਅਜਿਹੀਆਂ ਗੱਲਾਂ ਤੁਸੀਂ ਸਾਨੂੰ ਐਉਂ ਦਬਾਉਣਾ ਚਾਹੁੰਦੇ ਹੋ, ਆਹ ਗੱਲਾਂ ਨਾਲ ਦਬਾਉਣਾ ਚਾਹੁੰਦੇ ਹੋ, ਅਸੀਂ ਦਬਣ ਦੁਬਣ ਵਾਲੇ ਨਹੀਂ। ਬਹੁਤ ਧਮਕੀਆਂ ਭਰੀਆਂ ਗੱਲਾਂ ਬਾਤਾਂ ਆਉਂਦੀਆਂ, ਇਹ ਸਾਡੇ ਤੇ ਅਸਰ ਨਹੀਂ ਕਰ ਸਕਦੀਆਂ। ਅਸੀਂ ਕੋਈ ਚੋਰ ਨਹੀਂ, ਇਹ ਗੱਲਾਂ ਚੋਰਾਂ ਤੇ ਲਾਗੂ ਨਹੀਂ ਹੁੰਦੀਆਂ, ਇਹ ਗੱਲਾਂ ਸਾਧਾਂ ਤੇ ਲਾਗੂ ਨਹੀਂ ਹੁੰਦੀਆਂ, ਲੇਕਿਨ ਅਜਿਹੀਆਂ ਤੁਸੀਂ ਗੱਲਾਂ ਕਰਦੇ ਹੋ, ਪਤਾ ਨਹੀਂ ਕਿਹਦੇ ਤੇ ਲਾਗੂ ਹੁੰਦੀਆਂ। ਸੋ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ।
ਜਿਹੜੇ ਆਮ ਲੋਕਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਨੇ, ਪੱਤਰਕਾਰਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਨੇ, ਇਹਨਾਂ ਲਈ ਆਵਾਜ਼ ਉਠਾਓਗੇ?
ਕਿਉਂ ਨਹੀਂ ਉਠਾਊਂਗਾ ਮੈਂ? ਸਾਰੇ ਬੱਚੇ ਬੱਚੇ ਵਾਸਤੇ ਵਚਨਬੱਧ ਹਾਂ। ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਮਹੇਸ਼ ਸਾਡੇ ਜਿਹੜੇ ਲੋਟਾ ਜੀ ਨੇ ਚੈਨੀ ਚੋਰੀ ਦਾ, ਚੈਨੀ ਖੋਹ ਦਾ ਪਰਚਾ ਯਾਰ, ਉਹ ਕੋਈ ਬਣਦਾ ਯਾਰ? ਪੱਤਰਕਾਰਾਂ ਦੇ ਉੱਤੇ ਰੇਪ ਦਾ ਪਰਚਾ ਯਾਰ।
ਖਹਿਰਾ ਸਾਹਿਬ, ਇਹਨਾਂ ਦਾ
ਪਤਾ ਮੈਨੂੰ, ਰੇਪ ਦਾ ਪਰਚਾ ਕਿਸੇ ਪੱਤਰਕਾਰ ਦੇ ਉੱਤੇ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਇਦਾਂ ਦੇ ਪਰਚੇ ਬਦਲਾਖੋਰੀ ਦੇ ਤੁਸੀਂ ਆਪਣੇ ਹੀ ਮੀਡੀਆ ਪਰਸਨ, ਜਰਨਲਿਸਟ ਤੇ ਕਰਦੇ ਹੋ। ਇਹ ਸਾਰੀਆਂ ਗੱਲਾਂ ਦਾ, ਮਾਫ ਕਰਨਾ, ਮੈਂ ਕੋਈ ਬਦਲਾਖੋਰ ਨਹੀਂਗਾ, ਪਰ ਕਿਉਂਕਿ ਇਨਸਾਫ ਹੋਣਾ ਚਾਹੀਦਾ, ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਜਦੋਂ ਸਾਡੀ ਸਰਕਾਰ ਬਣੇਗੀ 27 ਵਿੱਚ, ਇੱਕ ਟਰੁੱਥ ਕਮਿਸ਼ਨ ਅਸੀਂ ਬਿਠਾਵਾਂਗੇ, ਟਰੁੱਥ ਕਮਿਸ਼ਨ, ਔਰ ਜਿੰਨੇ ਝੂਠੇ ਪਰਚੇ ਹੋਏ ਨੇ ਹਰ ਇੱਕ ਦੀ ਅਕਾਊਂਟੇਬਿਲਿਟੀ ਹੋਊ, ਇਨਕਲੂਡਿੰਗ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਪਰਚਾ।